ਗੁਜਰਾਤ ਪੁਲਿਸ ਤੇ ਜਲੰਧਰ ਪੁਲਿਸ ਦੀ ਮਦਦ ਦੇ ਨਾਲ ਭਾਰਗਵ ਕੈਂਪ ਖੇਤਰ ਵਿੱਚ ਛਾਪਾ ਮਾਰਿਆ ਤੇ ਇੱਕ ਪਾਕਿਸਤਾਨੀ ਜਾਸੂਸ ਨੂੰ ਗ੍ਰਿਫਤਾਰ ਕੀਤਾ। ਜਾਸੂਸ ਦੀ ਪਛਾਣ ਮੁਹੰਮਦ ਮੁਰਤਜ਼ਾ ਅਲੀ ਵਜੋਂ ਹੋਈ ਹੈ। ਮੁਲਜ਼ਮ ਦੇ ਕਬਜ਼ੇ ਵਿੱਚੋਂ ਚਾਰ ਮੋਬਾਈਲ ਤੇ ਤਿੰਨ ਸਿਮ ਬਰਾਮਦ ਕੀਤੇ ਗਏ ਨੇ। ਉਹ ਅਲੀ ਗਾਂਧੀ ਨਗਰ ਵਿੱਚ ਕਿਰਾਏ ਤੇ ਰਹਿੰਦਾ ਸੀ। ਇਹ ਖੁਲਾਸਾ ਹੋਇਆ ਹੈ ਕਿ ਜਦੋਂ ਭਾਰਤ ਤੇ ਪਾਕਿਸਤਾਨ ਵਿਚਕਾਰ ਤਣਾਅ ਹੁੰਦਾ ਸੀ ਤਾਂ ਦੋਸ਼ੀ ਭਾਰਤੀ ਨਿਊਜ਼ ਚੈਨਲ ਦਾ ਇੱਕ ਐਪ ਬਣਾ ਕੇ ਭਾਰਤ ਦੇ ਅੰਦਰ ਹੋ ਰਹੀ ਸਥਿਤੀ ਬਾਰੇ ਜਾਣਕਾਰੀ ਪਾਕਿਸਤਾਨ ਦੀ ਆਈਐਸਆਈ ਨੂੰ ਦਿੰਦਾ ਸੀ, ਜਿਸ ਵਿੱਚ ਸਾਰੇ ਭਾਰਤੀ ਨਿਊਜ਼ ਚੈਨਲ ਚਲਾਏ ਜਾਂਦੇ ਸੀ। ਇਸ ਐਪ ਨੂੰ ਪ੍ਰਦਾਨ ਕਰਨ ਲਈ ਅਲੀ ਨੇ ਪਾਕਿਸਤਾਨ ਤੋਂ ਬਹੁਤ ਸਾਰੇ ਪੈਸੇ ਵੀ ਮੰਗੇ। ਇਹ ਮੰਨਿਆ ਜਾਂਦਾ ਹੈ ਕਿ ਉਸਨੇ ਪਾਕਿਸਤਾਨ ਤੋਂ ਹੋਰ ਵੀ ਬਹੁਤ ਸਾਰੇ ਇਨਪੁਟ ਸਾਂਝੇ ਕੀਤੇ ਨੇ। ਗੁਜਰਾਤ ਪੁਲਿਸ ਦੇ ਅਨੁਸਾਰ ਅਲੀ ਨੇ ਹਾਲ ਹੀ ਵਿੱਚ ਪੱਚੀ ਮਰਲੇ ਦਾ ਇੱਕ ਪਲਾਟ ਵੀ ਖਰੀਦਿਆ ਸੀ, ਜਿਸ ਤੇ ਉਹ ਡੇਢ ਕਰੋੜ ਰੁਪਏ ਖਰਚ ਕਰਕੇ ਇੱਕ ਆਲੀਸ਼ਾਨ ਘਰ ਬਣਾ ਰਿਹਾ ਸੀ। ਜਦੋਂ ਪੁਲਿਸ ਨੇ ਉਸਦੇ ਬੈਂਕ ਖਾਤੇ ਦੀ ਤਲਾਸ਼ੀ ਲਈ ਤਾਂ ਇੱਕ ਮਹੀਨੇ ਵਿੱਚ ਚਾਲੀ ਲੱਖ ਰੁਪਏ ਦੇ ਲੈਣ ਦੇਣ ਦਾ ਪਤਾ ਲੱਗਿਆ। ਮੁਲਜ਼ਮ ਮੂਲ ਰੂਪ ਵਿੱਚ ਬਿਹਾਰ ਦਾ ਰਹਿਣ ਵਾਲਾ ਹੈ। ਇਸ ਕਾਰਨ ਜਦੋਂ ਵੀ ਭਾਰਤ ਪਾਕਿਸਤਾਨ ਵਿੱਚ ਭਾਰਤੀ ਚੈਨਲ ਦਿਖਾਉਣਾ ਬੰਦ ਕਰ ਦਿੰਦਾ ਸੀ, ਅਲੀ ਉਹਨਾਂ ਦੀਆਂ ਐਪਸ ਬਣਾ ਕੇ ਪਾਕਿਸਤਾਨ ਭੇਜਦਾ ਸੀ। ਫਿਲਹਾਲ ਦੋਸ਼ੀ ਨੂੰ ਗ੍ਰਿਫਤਾਰ ਕਰਕੇ ਗੁਜਰਾਤ ਲਿਆਂਦਾ ਜਾ ਰਿਹਾ। ਤੇ ਵੱਡੀ ਕਾਮਯਾਬੀ ਮਿਲੀ ਹੈ। ਹਾਲਾਂਕਿ ਇਹ ਦੋਸ਼ੀ ਜਲੰਧਰ ਤੋਂ ਫੜਿਆ ਗਿਆ ਤੇ ਦੱਸਿਆ ਜਾ ਰਿਹਾ ਹੈ ਜਦੋਂ ਭਾਰਤ ਪਾਕਿਸਤਾਨ ਦੇ ਵਿੱਚ ਤਣਾਅ ਵਧਿਆ ਹੋਇਆ ਸੀਗਾ, ਉਧਰਲੇ ਨਿਊਜ਼ ਚੈਨਲ ਇੱਧਰ ਬੰਦ ਸੀਗੇ ਤੇ ਇੱਧਰ ਕੀ ਹੋ ਰਿਹਾ ਹੈ ਉਧਰ ਦੀ ਏਜੰਸੀਆਂ ਨੂੰ ਦੱਸਣ ਵਾਸਤੇ ਇਹ ਮੁਲਜ਼ਮ ਐਪ ਬਣਾ ਕੇ ਜਾਣਕਾਰੀ ਸਾਂਝਾ ਕਰਦਾ ਸੀ। ਵਿੱਕੀ ਕੰਬੋਜ ਸਾਡੇ ਪੱਤਰਕਾਰ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ। ਵਿੱਕੀ, ਸੂਚਨਾ ਦੇ ਆਧਾਰ ਤੇ ਇਸ ਨੂੰ ਗ੍ਰਿਫਤਾਰ ਕੀਤਾ ਗਿਆ, ਹੋਰ ਕੀ ਕੀ ਵੱਡੇ ਖੁਲਾਸੇ ਹੋਏ ਨੇ?
ਤਾਂ ਦੇਖੋ, ਇਹਦੇ ਵਿੱਚ ਜਿਹੜਾ ਮੁਜਰਮ ਗ੍ਰਿਫਤਾਰ ਕੀਤਾ ਜਲੰਧਰ ਦੇ ਭਾਰਗੋ ਕੈਂਪ ਤੋਂ ਕੀਤਾ ਔਰ ਇਹਦੇ ਕੋਲੋਂ ਚਾਰ ਫੋਨ ਤੇ ਤਿੰਨ ਸਿੰਮ ਬਰਾਮਦ ਕੀਤੇ ਗਏ ਨੇ ਤੇ ਨਾਲ ਦੀ ਨਾਲ ਹੋਰ ਵੀ ਕਈ ਜਾਣਕਾਰੀਆਂ, ਕਿਉਂਕਿ ਜਦੋਂ ਭਾਰਤ ਤੇ ਪਾਕਿਸਤਾਨ ਵਿਚਾਲੇ ਤਣਾਅ ਸੀਗਾ, ਦੋਨਾਂ ਪਾਸਿਓਂ ਜਿਹੜੇ ਨਿਊਜ਼ ਚੈਨਲ ਸੀ ਉਹ ਬੰਦ ਕੀਤੇ ਗਏ ਸੀ ਤੇ ਇਹ ਉਹੀ ਨਿਊਜ਼ ਚੈਨਲ ਜਿਹੜੇ ਪੰਜਾਬ ਭਾਰਤ ਵਿੱਚ ਚੱਲਦੇ ਸੀਗੇ, ਉਹਨਾਂ ਦੀ ਗਤੀਵਿਧੀਆਂ ਜਿਹੜੀਆਂ ਸੀਗੀਆਂ ਉਹ ਇੱਕ ਐਪ ਦੇ ਜ਼ਰੀਏ I S I ਨੂੰ ਮੁਹੱਈਆ ਕਰਵਾ ਰਿਹਾ ਸੀਗਾ। ਔਰ ਇਹਦੇ ਕੋਲ ਇਹ ਵੀ ਜਾਣਕਾਰੀ ਮੁੱਢਲੀ ਪੁੱਛਗਿੱਛ 'ਚ ਪਤਾ ਲੱਗਿਆ ਕਿ ਇਹਦੇ ਕੋਲ ਪੱਚੀ ਮਰਲੇ ਦਾ ਇਹਨੇ ਪਲਾਟ ਖਰੀਦਿਆ ਸੀ, ਡੇਢ ਕਰੋੜ ਰੁਪਏ ਦੀ ਲਾਗਤ ਨਾਲ ਉਹਦੇ ਤੇ ਆਲੀਸ਼ਾਨ ਇੱਕ ਜਿਹੜਾ ਘਰ ਸੀਗਾ ਉਹ ਬਣਾ ਬਣਾਉਣ ਲੱਗਾ ਸੀਗਾ। ਤੇ ਨਾਲ ਦੀ ਨਾਲ ਜਿਹੜੀ ਇਹਦੇ ਕੋਲ ਜਦੋਂ ਪਹਿਲੀ ਜਿਹੜੀ ਜਾਂਚ ਪੜਤਾਲ ਕੀਤੀ ਗਈ ਤੇ ਚਾਲੀ ਲੱਖ ਤੀਹ ਤੋਂ ਚਾਲੀ ਲੱਖ ਰੁਪਏ ਦੀ ਲੈਣ ਦੇਣ ਦੀ ਗੱਲ ਵੀ ਸਾਹਮਣੇ ਆਈ ਹੈ। ਤਾਂ ਹੁਣ ਜਿਹੜੀ ਗੁਜਰਾਤ ਪੁਲਿਸ ਹੈ ਇਹਨੂੰ ਨਾਲ ਲੈ ਕੇ ਆਪਣੇ ਗੁਜਰਾਤ ਚਲੇ ਗਈ ਔਰ ਗੁਜਰਾਤ ਦੇ ਵਿੱਚ ਵੀ ਇਹਦੇ ਉੱਤੇ ਪਹਿਲਾਂ ਹੀ ਇਸ ਤਰ੍ਹਾਂ ਦੇ ਪੰਦਰਾਂ ਦਸ ਤੋਂ ਪੰਦਰਾਂ ਮਾਮਲੇ ਦਰਜ ਹੈਗੇ ਨੇ। ਜਲੰਧਰ ਪੁਲਿਸ ਕੋਲ ਕੀ ਜਾਣਕਾਰੀ ਹੈ ਇਹਦੇ ਬਾਰੇ ਵੀ ਜਾਣਕਾਰੀ ਹਾਸਲ ਕਰਾਂਗੇ, ਪਰ ਗੁਜਰਾਤ ਦੇ ਵਿੱਚ ਪੁੱਛਗਿੱਛ ਕੀ ਸਾਹਮਣੇ ਆਉਂਦਾ ਉਹ ਆਉਣ ਵਾਲੇ ਸਮੇਂ ਦੱਸੇਗਾ। ਪਰ ਫਿਲਹਾਲ ਇਸ ਸ਼ਖਸ ਨੂੰ ਜਲੰਧਰ ਦੇ ਭਾਰਗੋ ਕੈਂਪ ਤੋਂ ਗ੍ਰਿਫਤਾਰ ਕੀਤਾ ਹੈ। ਜੀ
ਜੀ ਬਿਲਕੁਲ ਵਿੱਕੀ, ਜਿੱਦਾਂ ਕਿ ਦੱਸਿਆ ਜਾ ਰਿਹਾ ਹੈ ਮੂਲ ਰੂਪ ਦੇ ਨਾਲ ਬਿਹਾਰ ਦਾ ਰਹਿਣ ਵਾਲਾ ਇਹ ਸ਼ਖਸ ਸੀਗਾ ਤੇ ਖਾਸ ਕਿਸੇ ਮਕਸਦ ਦੇ ਨਾਲ ਜਲੰਧਰ ਵਿੱਚ ਰਹਿ ਰਿਹਾ ਸੀਗਾ। ਕੀ ਕੁਝ ਪਤਾ ਲੱਗ ਪਾਇਆ, ਕਦੋਂ ਤੋਂ ਜਲੰਧਰ ਵਿੱਚ ਰਹਿ ਰਿਹਾ ਸੀਗਾ, ਕੀ ਕੀ ਗਤੀਵਿਧੀਆਂ 'ਚ ਸ਼ਾਮਿਲ ਸੀ?
ਦੇਖੋ, ਹਜੇ ਤੱਕ ਤਾਂ ਇਹੀ ਜਾਣਕਾਰੀ ਮਿਲੀ ਹੈ ਕਿ ਪਿਛਲੇ ਥੋੜੇ ਸਮੇਂ ਤੋਂ ਹੀ, ਕਹਿ ਲਓ ਪੰਦਰਾਂ ਵੀਹ ਦਿਨਾਂ ਤੋਂ ਹੀ ਅਵਤਾਰ ਨਗਰ ਭਾਰਗੋ ਕੈਂਪ ਤੇ ਗਾਂਧੀ ਨਗਰ ਦੇ ਵਿੱਚ ਇਹਨੇ ਆਪਣਾ ਕਿਰਾਏ ਤੇ ਘਰ ਲਿਆ ਹੋਇਆ ਸੀਗਾ, ਜਿੱਥੇ ਰਹਿ ਰਿਹਾ ਸੀਗਾ ਉਹ। ਔਰ ਆਸ-ਪਾਸ ਦੇ ਲੋਕਾਂ ਤੋਂ ਵੀ ਜਾਣਕਾਰੀ ਹਾਸਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਉਹਨਾਂ ਨੂੰ ਕੋਈ ਖਾਸ ਜਾਣਕਾਰੀ ਨਹੀਂ ਹੈਗੀ ਇਹਦੇ ਬਾਰੇ। ਜਿਸ ਮਕਾਨ 'ਚ ਰਹਿ ਰਿਹਾ ਸੀ ਉਸ ਮਕਾਨ ਮਾਲਕ ਦੇ ਨਾਲ ਵੀ ਗੱਲ ਪਤਾ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਿਹਾ, ਪਰ ਉਹ ਹਜੇ ਸਾਹਮਣੇ ਨਹੀਂ ਆ ਰਿਹਾ ਹੈਗਾ। ਕਿਹੜੀ ਜਗ੍ਹਾ ਗਿਆ ਇਹਦੇ ਬਾਰੇ ਵੀ ਕੋਈ ਜਾਣਕਾਰੀ ਨਹੀਂ ਹੈਗੀ ਇਸ ਨੂੰ। ਪਰ ਫਿਲਹਾਲ ਗੁਜਰਾਤ ਪੁਲਿਸ ਤੇ ਜਲੰਧਰ ਪੁਲਿਸ ਦੇ ਸਾਂਝੇ ਆਪਰੇਸ਼ਨ ਨਾਲ ਇਸ ਨੂੰ ਅਵਤਾਰ ਨਗਰ ਤੋਂ ਗਾਂਧੀ ਨਗਰ ਤੋਂ ਗ੍ਰਿਫਤਾਰ ਕੀਤਾ ਗਿਆ।
ਜੀ ਬਿਲਕੁਲ ਵਿੱਕੀ, ਬਹੁਤ ਧੰਨਵਾਦ ਇਸ ਸਾਰੀ ਜਾਣਕਾਰੀ ਵਾਸਤੇ।